ਰਹਾਉ। ਧਾਰ ਅਨਗ੍ਰਹਿ ਸੁਆਮੀ ਮੇਰੇ, ਦੁਤੀਆ ਭਉ ਨਿਵਾਰ। ਹੋ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ। ਆਠ ਪਹਿਰ ਪ੍ਰਭ ਕੋ ਆਰਾਧੇ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਧੰਨਵਾਦ ਭਾਈ ਸੰਗਤਾਂ ਦਾ।
ਹੈਲੋ, ਫਲੈਸ਼ ਔਨ ਤਾਂ ਹੋ ਗਈ, ਜੋ ਕੈਮਰੇ ਤੇ ਚੱਲ ਪਿਆ ਮੇਰੀ। ਹੈਲੋ।
ਸਾਰੇ ਸਿੱਖ ਕਰਦੇ ਹਾਂ। ਸਤਿਗੁਰੂ ਸਾਹਿਬ ਵਾਸਤੇ ਅਸੀਂ ਸੁਸ਼ੋਭਿਤ ਜਿੱਥੇ ਆਪਦੇ ਵਾਸਤੇ ਘਰ ਮਕਾਨ ਸੁੰਦਰ ਬਣਾਉਂਦੇ ਹਾਂ, ਉੱਥੇ ਸਾਨੂੰ ਸਤਿਗੁਰੂ ਜੀ ਨੇ ਦਰਬਾਰ ਸਾਹਿਬ ਥਾਂ ਥਾਂ ਤੇ ਜਿਹੜੇ ਬਣਾ ਕੇ ਬਖਸ਼ਿਸ਼ ਕੀਤੇ ਆ, ਜਿਸ ਵਿੱਚ ਗੁਰਬਾਣੀ ਪੜ੍ਹੀ ਸੁਣੀ ਜਾਂਦੀ ਹੈ।
ਆ ਬੜੀਆਂ ਚ ਵੜ ਕੇ, ਫੜ ਕੇ।
ਸਤਿਨਾਮ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ।
ਸਤਿਨਾਮ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿ
ਨਾਮ ਵਾਹਿਗੁਰੂ, ਸਤਿਨਾਮ।
ਸਤਿ ਸਤਿ।
Celebrate the music with your Recharge wireless speaker.
ਪਹਿਲੇ ਪਾਸੇ।
ਇੱਧਰ ਹੋ ਜਾ।
ਓੰਕਾਰ ਸਤਨਾਮ ਕਰਤਾ ਪੁਰਖ
ਸਤਿਨਾਮ ਵਾਹਿਗੁਰੂ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ,
ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਿਹਾਲ।
ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਟਾ ਨਾ ਇਹਦਾ ਚੱਲਦਾ ਬਾਈ, ਪਤਾ ਮੈਂ ਘਟਾ ਮੈਂ।
ਅਤੇ ਨਾਲ ਹੀ ਜੋ ਪਾਵਨ ਸਥਾਨ ਦੀ ਪੰਜ ਪਿਆਰੇ ਸਾਹਿਬਾਨਾਂ ਵੱਲੋਂ ਨੀਂਹ ਰੱਖੀ ਗਈ ਹੈ, ਉਸ ਪਾਵਨ ਦਰਬਾਰ ਸਾਹਿਬ ਦੇ ਨੀਂਹ ਪੱਥਰ ਦੀ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਦੂਸਰੀ ਬੇਨਤੀ ਹੈ ਕਿ ਇਹ ਮਹਾਨ ਕਾਰਜ ਜਿਹੜੇ ਨੇ, ਇਹ ਸੰਗਤ ਦੀ ਸੇਵਾ ਨਾਲ ਚੱਲਦੇ ਆ। ਸਾਰੀ ਸੰਗਤ ਨੂੰ ਬੇਨਤੀ ਹੈ, ਇਸ ਮਹਾਨ ਕਾਰਜ ਦੇ ਵਿੱਚ ਆਪ ਸਭ ਸੰਗਤਾਂ ਨੇ ਵੱਧ ਤੋਂ ਵੱਧ।
ਸਹੀ ਗੱਲ ਹੈ ਜੀ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਪ੍ਰਧਾਨ ਸਾਹਿਬ ਆਏ ਜੀ, ਆਏ ਜੀ, ਆਏ।
ਚਾਹਲ ਪੱਤੀ ਚ ਵੀ ਆ ਜੀ, ਚਾਹਲ ਪੱਤੀ ਵਾਲਾ ਪ੍ਰਧਾਨ ਜੀ ਕੋਈ ਬੰਦਾ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮੰਦਰ ਰਵਿਦਾਸ ਜੀ, ਬਾਬਾ ਰਵਿਦਾਸ ਜੀ ਬਾੜੀ ਦੇ ਵਿੱਚ ਮੰਦਰ ਵਾਲੀ ਸੰਗਤ ਭਾਈ ਜਣਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਵਾਹ।
ਧੰਨਵਾਦ ਹੈ ਜੀ। ਜਿਹੜਾ ਗੁਰਪ੍ਰੀਤ ਹੈ, ਉਹਦਾ 3000 ਢਾਲ ਦਾ ਬਣਦਾ ਸੀ, ਉਹ 7000 ਵੱਧ ਦੇ ਕੇ 10,000 ਰੁਪਇਆ ਦੇ ਗਿਆ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ।
10,000 ਰੁਪਇਆ ਯੋਗਰਾਜ ਸਿੰਘ ਪੁੱਤਰ ਜਗਤਾਰ ਸਿੰਘ ਪ੍ਰਧਾਨ ਜੀ ਜੋ ਬਾਹਰ ਹੈ ਭਾਈ, ਉਹਨੇ ਭੇਜਿਆ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। 1 ਲੱਖ ਰੁਪਇਆ ਪਹਿਲਾਂ ਬੋਲਦਾ ਸੀ, ਵੈਸੇ ਮੈਂ ਲਿਸਟ ਲਿਖਿਆ। 11,000 ਰੁਪਇਆ ਬੂਟਾ ਸਿੰਘ ਪੁੱਤਰ ਨੰਦ ਸਿੰਘ ਸਿੱਧੂ ਪੱਤੀ, ਬੂਟਾ ਸਿੰਘ ਸਨ of Nand Singh ji Sidhu ਪੱਤੀ, ਉਹਨਾਂ ਵੱਲੋਂ 11,000 ਰੁਪਇਆ ਹੈ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ।
ਕਿੱਦੇ ਪਾਉਣਗੇ ਫਿਰ ਉਹ ਕਹਿੰਦਾ।